ਬੀਬੀ ਦਰਸ਼ਨ ਕੌਰ ਬੇਦਾਦਪੁਰ, ਸ਼੍ਰੋਮਣੀ ਅਕਾਲੀ ਦਲ ਅਮ੍ਰਿਤਸਰ ਮਾਝਾ ਜ਼ੋਨ ਦੇ ਜਨਰਲ ਸਕੱਤਰ ਦੇ ਬਿਮਾਰ ਹੋਣ ਤੇ ਸ਼੍ਰੋਮਣੀ ਅਕਾਲੀ ਦਲ ਅਮ੍ਰਿਤਸਰ ਦੇ ਸੀਨੀਅਰ ਲੀਡਰ ਪਹੁੰਚੇ, ਜਾਣਿਆ ਹਾਲਚਾਲ। ਯਾਦ ਕਰਾ ਦਈਏ ਕਿ ਪਿਛਲੇ ਦਿਨੀਂ ਮਾਝਾ ਜ਼ੋਨ ਦੇ ਜਨਰਲ ਸਕੱਤਰ ਬੀਬੀ ਦਰਸ਼ਨ ਕੌਰ ਬੇਦਾਦਪੁਰ ਦਾ ਪਿੱਤੇ ਦਾ ਆਪਰੇਸ਼ਨ ਹੋਇਆ ਸੀ। ਸੀਨੀਅਰ ਆਗੂਆਂ ਨੂੰ ਜਾਣੂ ਕਰਾਉਂਦੇ ਹੋਏ ਦੱਸਿਆ ਕਿ ਮੈਂ ਠੀਕ ਠਾਕ ਹਾਂ। ਸੀਨੀਅਰ ਆਗੂਆਂ ਦੇ ਘਰ ਪਹੁੰਚਣ ਤੇ ਕੀਤਾ ਧੰਨਵਾਦ। ਆਗੂਆਂ ਨੇ ਕਿਹਾ ਕਿ ਬੀਬੀ ਦਰਸ਼ਨ ਕੌਰ ਬੇਦਾਦਪੁਰ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਲੀਡਰ ਹਨ। ਵਾਹਿਗੁਰੂ ਅੱਗੇ ਤੰਦਰੁਸਤੀ ਦੀ ਕੀਤੀ ਅਰਦਾਸ। ਦਰਸ਼ਨ ਕੌਰ ਨੇ ਪਾਰਟੀ ਦੇ ਸਰਪ੍ਰਸਤ ਸਿਮਰਨਜੀਤ ਸਿੰਘ ਮਾਨ ਐਮਪੀ ਦਾ ਵਿਸ਼ੇਸ਼ ਤੌਰ ਤੇ ਕੀਤਾ ਧੰਨਵਾਦ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਨੰਗਲ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਬਾਬਾ ਬਕਾਲਾ ਹਲਕਾ ਹੈ, ਇਹਦੇ ਵਿੱਚ ਪਿੰਡ ਬਦਾਦਪੁਰ ਹੈ, ਜੋ ਸਾਡੇ ਬੀਬੀ ਜੀ, ਬੀਬੀ ਦਰਸ਼ਨ ਕੌਰ ਨੇ, ਇਹ ਪੂਰੇ ਮਾਝੇ ਜ਼ੋਨ ਦੇ ਜਨਰਲ ਸਕੱਤਰ ਨੇ। ਮਾਨ ਸਿੰਘ ਮਾਨ ਵੱਲੋਂ, ਪ੍ਰਧਾਨ ਸਿਮਰ ਸਿੰਘ ਮਾਨ ਵੱਲੋਂ ਇਹਨਾਂ ਨੂੰ ਬਣਾਇਆ ਗਿਆ ਸੀ ਤੇ ਇਹ ਬਹੁਤ ਭਾਰੀ ਪਾਰਟੀ ਦੀ ਡਿਊਟੀ ਨਿਭਾ ਰਹੇ ਨੇ। ਜਿੱਥੇ ਇਹ ਸੇਵਾ ਕਰ ਰਹੇ ਨੇ ਪਾਰਟੀ ਦੀ ਜਨਰਲ ਸਕੱਤਰ ਦੀ, ਉੱਥੇ ਇਹ ਨਾਲ ਹੀ ਆਪਣਾ ਵੀਡੀਓ ਪੱਤਰਕਾਰ ਦਾ ਵੀ ਕੰਮ ਕਰਦੇ ਰਹੇ ਆ। ਥੋੜ੍ਹਾ ਸਮਾਂ ਪਹਿਲਾਂ ਸਰੀਰਕ ਤੌਰ ਤੇ ਕੋਈ ਪਰੇਸ਼ਾਨੀ ਆਈ ਸੀ, ਇਹਨਾਂ ਨੇ ਆਪਣਾ ਆਪਰੇਸ਼ਨ ਕਰਾਇਆ ਸੀ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਾ ਸੀ ਕਿ ਬੀਬੀ ਜੀ ਕੋਈ ਤਕਰੀਬਨ 15-20 ਦਿਨ ਤੋਂ ਘਰ ਦੇ ਵਿੱਚ ਨੇ ਤੇ ਸਾਨੂੰ ਮਾਨ ਸਾਹਿਬ ਵੱਲੋਂ ਵੀ, ਪਾਰਟੀ ਵੱਲੋਂ ਵੀ ਹੁਕਮ ਹੋਇਆ ਸੀ ਕਿ ਉਹਨਾਂ ਦੇ ਘਰ ਜਾ ਕੇ ਪਤਾ ਲਓ। ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ, ਮਾਤਾ ਗੰਗਾ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਬੀਬੀ ਜੀ ਨੂੰ ਤੰਦਰੁਸਤੀਆਂ ਬਖਸ਼ਣ ਤੇ ਆਪਣੀ ਇਹ ਸੇਵਾ ਨਿਭਾਉਣ। ਪਾਰਟੀ ਵਾਸਤੇ ਬਹੁਤ ਕੰਮ ਕਰਦੇ, ਇਸ ਕਰਕੇ ਆਏ ਹਾਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਦੀ ਹਾਂ, ਜੋ ਕਿ ਨਿਮਾਣੀ ਜੀ ਦਾ ਇੱਕ ਪਤਾ ਖਬਰ ਲੈਣ ਆਏ ਆ ਤੇ ਜੀ ਆਇਆਂ ਨੂੰ ਆਖਦੇ ਇਹਨਾਂ ਦਾ। ਤੇ ਬਹੁਤ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਜੋ ਕਿ ਬਹੁਤ ਨੇਕ ਇਨਸਾਨ, ਸੱਚੇ ਸੁੱਚੇ, ਜੋ ਪੰਥਕ ਦੀ ਸੇਵਾ ਕਰਦੇ ਆਏ ਆ, ਤੇ ਨਾਲ ਹੀ ਅਸੀਂ ਉਹਨਾਂ ਦੀ ਸੇਵਾ ਕਰਦੇ ਆ ਤੇ ਨਾਲ ਹੀ ਇਹ ਜਥੇਬੰਦੀ ਜਿਹੜੀ ਆਈ ਆ, ਜਿੰਨੇ ਵੀ ਸਾਡੇ ਆਗੂ ਸਾਹਿਬਾਨ ਆ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਬਹੁਤ ਸ਼ਰੀਕ ਹੁੰਦੇ ਆ ਤੇ ਦੁੱਖ ਸੁੱਖ ਦੇ ਵਿੱਚ ਇਹ ਜੋ ਵੀ ਆਪਣੀ ਜ਼ਿੰਮੇਵਾਰੀ ਆ, ਡਿਊਟੀ ਲੱਗ ਜੇ ਜਾਂ ਉੱਦਾਂ ਵੀ ਦੁੱਖ ਸੁੱਖ ਦੇ ਵਿੱਚ ਨਾਲ ਆਪਣੀ ਸ਼ਰਧਾ ਦੇ ਨਾਲ ਅਗਲੇ ਦੇ ਹਾਜ਼ਰੀ ਜ਼ਰੂਰ ਭਰਦੇ ਆ। ਤੇ ਸੋ ਅੱਜ ਮੇਰੇ ਗ੍ਰਹਿ ਵਿਖੇ ਆਏ ਆ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਹੋਵੇਗਾ ਕਿ ਅੱਜ ਬਦਾਦਪੁਰ ਦੇ ਵਿੱਚ ਮੈਡਮ ਦਰਸ਼ਨ ਕੌਰ ਉਹਨਾਂ ਦੇ ਘਰ ਆਏ, ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਦਰਸ਼ਨ ਕੌਰ ਜੀ ਬੇਦਾਦਪੁਰ, ਸ਼੍ਰੋਮਣੀ ਅਕਾਲੀ ਦਲ ਦੇ ਇਹ ਜਨਰਲ ਸਕੱਤਰ ਨੇ ਤੇ ਤਨ, ਮਨ ਤੇ ਧਨ ਦੇ ਨਾਲ ਬੜੀ ਸੇਵਾ ਕਰਦੇ ਨੇ, ਪੱਤਰਕਾਰ ਤੌਰ ਤੇ ਵੀ ਕਰਦੇ ਨੇ। ਪਤਾ ਲੱਗਾ ਸੀ ਭਰੋਸੇਯੋਗ ਸੂਤਰਾਂ ਤੋਂ ਕਿ ਬੀਬੀ ਜੀ ਦਾ ਆਪਰੇਸ਼ਨ ਹੋਇਆ ਹੈ। ਇਸ ਕਰਕੇ ਇਨਸਾਨੀਅਤ ਤੌਰ ਤੇ ਸਾਡਾ ਇਹ ਫਰਜ਼ ਬਣਦਾ ਸੀ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਅਮ੍ਰਿਤਸਰ ਦਾ, ਕਿ ਅਸੀਂ ਦੁੱਖ ਵਿੱਚ ਸਾਂਝਾ ਕਰਨ ਵਾਸਤੇ, ਦੁੱਖ ਨੂੰ ਨਿਵਰਤ ਕਰਨ ਵਾਸਤੇ ਆਪਾਂ ਵੀ ਹਾਜ਼ਰ ਹੋਈਏ। ਸੋ ਇਸ ਕਰਕੇ ਅਸੀਂ ਅੱਜ ਪਹੁੰਚੇ ਹਾਂ, ਬੀਬੀ ਨਾਲ ਹਮਦਰਦੀ ਕੀਤੀ ਆ। ਪਤਾ ਲੱਗਾ ਆਪਰੇਸ਼ਨ ਹੋ ਚੁੱਕਾ ਹੈ, ਹੁਣ ਠੀਕ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ, ਮਾਤਾ ਗੰਗਾ ਜੀ ਕਿਰਪਾ ਕਰਨ, ਜਲਦੀ ਤੋਂ ਜਲਦੀ ਠੀਕ ਹੋਣ, ਤਾਂ ਕਿ ਇਹ ਪੱਤਰਕਾਰੀ ਦਾ ਕੰਮ ਤੇ ਸ਼੍ਰੋਮਣੀ ਅਕਾਲੀ ਦਲ ਦਾ ਅੰਮ੍ਰਿਤਸਰ ਦਾ ਜਿਹੜਾ ਕੰਮ ਹੈ, ਫਿਰ ਦੂਜੇ ਤੌਰ ਤੇ ਫਿਰ ਉਹਨੂੰ ਦੁਬਾਰਾ ਕਰਨ। ਇੰਨੀਆਂ ਬੇਨਤੀਆਂ ਨਾਲ।
ਮੈਂ ਦੂਜੇ ਪ੍ਰਧਾਨ ਜੀ ਨਾਲ ਵੀ ਗੱਲ ਕਰਨਾ ਚਾਹੁੰਦਾ। ਪ੍ਰਧਾਨ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਅਮਰੀਕ ਸਿੰਘ ਨੰਗਲ, ਭਾਈ ਮਝੈਲ ਸਿੰਘ ਜੀ, ਉਹਨਾਂ ਨਾਲ ਆਏ ਸੀ ਪਤਾ ਕਰਨ ਬੀਬੀ ਜੀ ਦਾ, ਵੀ ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਠੀਕ ਕਰਨ ਤੇ ਕੌਮ ਦੀ ਸੇਵਾ ਕਰ ਸਕਣ।